ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਨੂ ਵਰਮੀ ਕੰਪੋਸਟ ਖਾਦ ਫਾਰਮ ਲੋਕਿਆ ਵੱਲੋਂ ਆਪ ਜੀ ਦਾ ਸਵਾਗਤ ਹੈ। ਜਿੱਦਾਂ ਕਿ ਆਪਣਾ ਮਿਸ਼ਨ ਤੰਦਰੁਸਤ ਪੰਜਾਬ ਤਹਿਤ ਅੱਜ ਆਪਾਂ ਜਿਹੜਾ ਵਾ ਕਿ ਅਮਰਕੋਟ, ਡਿਸਟ੍ਰਿਕਟ ਤਰਨਤਾਰਨ, ਪੰਜਾਬ, ਜਿੱਥੇ ਕਿ ਬੀ ਐਸ ਐੱਫ ਦਾ ਹੈੱਡਕੁਆਟਰ ਆ, ਉਹਦੇ ਸਾਹਮਣੇ ਦਰਬਾਰਾ ਨਰਸਰੀ, ਪੰਜਾਬੀ ਵੀਰ ਆਪਣਾ ਬਹੁਤ ਵਧੀਆ ਕੰਮ ਕਰ ਰਿਹਾ, ਜਿੱਥੋਂ ਤੁਹਾਨੂੰ ਹਰ ਇੱਕ ਮੌਸਮ 'ਚ ਹਰ ਇੱਕ ਤਰ੍ਹਾਂ ਦੀ ਸਬਜ਼ੀ ਦਾ ਬੀਜ ਨਾਲ ਜਿਹੜਾ ਕਿ ਪਨੀਰੀਆਂ ਮਿਲਣਗੀਆਂ। ਜਿਵੇਂ ਹੁਣ ਆਪਾਂ ਗੰਢਿਆਂ ਦਾ ਕੰਨ ਲਾਉਣਾ ਵਾ, ਗੋਭੀ ਲਾਉਣੀ ਆ, ਚਾਹੇ ਸ਼ਿਮਲਾ ਮਿਰਚ ਆ, ਜੋ ਵੀ ਆਪਣੇ ਘਰੇਲੂ ਲੋੜ ਵਾਲੀਆਂ ਚੀਜ਼ਾਂ ਵਾ, ਉਹ ਇੱਥੋਂ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਪਨੀਰੀ ਜਿਹੜੀ ਆ ਕਿ ਮਿਲੂਗੀ। ਔਰ ਨਾਲ ਜਿਹੜਾ ਵਾ ਕਿ ਵੀਰ ਜੀ ਹੁਣੀ ਇੱਕ ਸਹਾਇਕ ਧੰਦਾ ਇਹਦੇ ਨਾਲ ਚਾਲੂ ਕਰਨ ਲੱਗੇ ਆ, ਜਿਹਨੂੰ ਆਪਾਂ ਕਹਿ ਦਿੰਨੇ ਆ ਵਰਮੀ ਕੰਪੋਸਟ। ਜੇ ਆਪਾਂ ਇਹਦੀ ਗੋਰਿਆਂ ਵਾਲੀ ਭਾਸ਼ਾ ਬੋਲੀਏ ਤੇ ਇਹਨੂੰ ਬਲੈਕ ਗੋਲਡ ਵੀ ਕਹਿੰਦੇ ਆ। ਇਹਦੇ 'ਚ ਇਹਦੇ ਆਪਣੇ ਜਿਹੜੇ ਆ ਕਿ ਵਰਮੀ ਕੰਪੋਸਟ ਦੇ ਵਿੱਚ ਅਠਾਰਾਂ ਤੱਤ ਹੁੰਦੇ ਆ। ਕੋਈ ਵੀ ਬੂਟਾ ਵਾ, ਚਾਹੇ ਉਹ ਫਲ ਵਾਲਾ ਵਾ, ਚਾਹੇ ਉਹ ਫੁੱਲ ਵਾਲਾ ਵਾ, ਉਹਨੂੰ ਜਿਹੜਾ ਵਾ ਕਿ ਤੇਈ ਤੋਂ ਚੌਵੀ ਤੱਤ ਚਾਹੀਦੇ ਆ। ਛੇ ਤੱਤ ਉਹਨੇ ਜਿਹੜਾ ਵਾ ਕਿ ਹਵਾ ਚੋਂ, ਧੁੱਪ ਚੋਂ, ਚੰਦਰਮਾ ਦੀ ਰੋਸ਼ਨੀ ਚੋਂ, ਪਾਣੀ ਚੋਂ ਜਿਹੜੇ ਆ ਕਿ ਲੈਣੇ ਹੁੰਦੇ। ਜਿੱਦਾਂ ਆਪਣੇ ਸਰੀਰ ਨੂੰ ਹਰ ਇੱਕ ਤੱਤ ਜ਼ਰੂਰੀ ਆ, ਉਦਾਂ ਹੀ ਸਬਜ਼ੀਆਂ ਨੂੰ ਚਾਹੇ ਬਾਗ ਨੂੰ ਜਿਹੜਾ ਵਾ ਕਿ ਜ਼ਰੂਰੀ ਆ। ਤੁਹਾਨੂੰ ਆਉਣ ਵਾਲੇ ਸਮੇਂ 'ਚ ਜਿਹੜਾ ਵਾ ਕਿ ਇੱਥੋਂ ਵਰਮੀ ਕੰਪੋਸਟ ਵੀ ਜਿਹੜੀ ਆ ਕਿ ਏ ਕਲਾਸ ਬਹੁਤ ਵਧੀਆ ਮਿਲਿਆ ਕਰੂਗੀ, ਨਾਲ ਕੈਚੂਏ ਵੀ। ਇਹ ਵੀ ਸਮਝ ਲਓ ਕਿ ਆਪਣੀ ਹੀ ਇੱਕ ਬ੍ਰਾਂਚ ਇੱਥੇ ਖੋਲ ਰਹੇ ਆ। ਤੁਹਾਡਾ ਤਸੱਲੀ ਬਖਸ਼ ਜਿਹੜਾ ਵਾ ਕਿ ਇੱਥੇ ਕੰਮ ਹੋਊਗਾ, ਕੋਈ ਇਹ 'ਚ ਹੇਰ ਫੇਰ ਵਾਲਾ ਚਾਹੇ ਡੁਪਲੀਕੇਟ ਨਹੀਂ ਹੋਊਗਾ। ਤੁਸੀਂ ਵੱਧ ਤੋਂ ਵੱਧ ਜਦੋਂ ਕੋਈ ਇਹੋ ਜਿਹਾ ਪੰਜਾਬੀ ਭਰਾ ਕੰਮ ਕਰਦਾ ਵਾ, ਆਪਣਾ ਵੀ ਫਰਜ਼ ਬਣਦਾ। ਇੱਕ ਬੰਨੇ ਆਪਾਂ ਆਨੇ ਆ ਕਿ ਪ੍ਰਵਾਸੀ ਭਜਾਓ, ਪ੍ਰਵਾਸੀ ਭਜਾਓ, ਹੁਣ ਇਹਨਾਂ ਦੇ ਲਾਗੇ ਪ੍ਰਵਾਸੀਆਂ ਦੀਆਂ ਵੀ ਨਰਸਰੀਆਂ ਹੈਗੀਆਂ ਵਾ, ਪਰ ਆਪਾਂ ਇਹੋ ਜਿਹੇ ਵੀਰ ਦਾ ਜਿਹੜਾ ਵਾ ਕਿ ਜ਼ਰੂਰ ਸਾਥ ਦੇਣਾ ਵਾ, ਕਿਉਂਕਿ ਜੇ ਪੰਜਾਬੀ ਦੀ ਪੰਜਾਬੀ ਨਾਲ ਬਾਂਹ ਫੜੂਗਾ ਤੇ ਫਿਰ ਹੋਰ ਕਿਹੜਾ ਕੋਈ ਬਾਂਹ ਕਿਸੇ ਦੀ ਫੜੂਗਾ। ਹੋਰ ਜਿਹੜੀ ਵਧੇਰੇ ਜਾਣਕਾਰੀ ਤੁਸੀਂ ਇਹਨਾਂ ਤੋਂ ਬੀਜਾਂ ਵਾਸਤੇ, ਪਨੀਰੀ ਵਾਸਤੇ ਲੈਣੀ ਹੋਵੇ, ਉਹ ਜਿਹੜਾ ਨੰਬਰ ਆ ਉਹ ਤੁਹਾਨੂੰ ਵੀਰ ਹੋਣੀ ਆਪਣਾ ਦੱਸ ਦਿੰਦੇ ਆ। ਇੱਕ ਤੁਹਾਨੂੰ ਮੈਂ ਪਹਿਲਾਂ ਦੱਸਦਾ, ਇਹ ਜਿਹੜਾ ਅਸੀਂ ਕੈਚੂਆ ਇੱਥੇ ਪਾਉਣਗੇ ਆ, ਇਹ ਜਿਹੜਾ ਵਾ ਆਸਟ੍ਰੇਲੀਅਨ ਬਰੀਡ ਆ। ਇਹ ਰੈੱਡ ਜਿਹੜੇ ਆ ਕਿ ਵਾਰਮ ਹੁੰਦੇ ਆ। ਇਹਨੇ ਜਿਹੜਾ ਵਾ ਕਿ ਢਾਈ ਤੋਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਵਾ ਕਿ ਤਿੰਨ ਗੁਣਾ ਹੋ ਜਾਣਾ ਵਾ। ਭਾਵ ਜਿੱਦਾਂ ਇਹ ਮੰਨ ਲਓ ਕਿ ਦੋ ਬੈੱਡ ਆ, ਦੋ ਤੋਂ ਛੇ ਹੋ ਜਾਣੇ ਆ। ਕੋਈ ਵੀ ਕਿਸਾਨ ਵੀਰੋ ਬਿਜ਼ਨਸ ਇਦਾਂ ਦਾ ਹੈ ਨਹੀਂਗਾ ਕਿ ਜਿਹੜਾ ਤਿੰਨਾਂ ਮਹੀਨਿਆਂ ਦੇ ਵਿੱਚ ਜਿਹੜਾ ਵਾ ਕਿ ਡਬਲ ਹੋਵੇ। ਅਸੀਂ ਸਹਾਇਕ ਧੰਦੇ ਨੂੰ ਤਾਂ ਹੀ ਅਪਣਾਉਣ ਲਈ ਕਹਿੰਦੇ ਆ, ਕਿਉਂਕਿ ਕਿਸਾਨੀ ਨੂੰ ਜੇ ਆਪਾਂ ਉੱਪਰ ਉਠਾਉਣਾ ਚਾਹੁੰਦੇ ਆ ਕਿ ਕਿਸਾਨ ਸਾਡੇ ਕਰਜ਼ੇ ਹੇਠੋਂ ਬਾਹਰ ਆਉਣ, ਆਪਣੀਆਂ ਲੋੜਾਂ ਪੂਰੀਆਂ ਕਰਨ, ਲੋੜਾਂ ਕਰਨੀਆਂ ਪੂਰੀਆਂ ਜਿਹੜਾ ਵਾ ਕਿ ਸਾਡਾ ਹਰ ਇੱਕ ਦਾ ਹਰਜੇਵਿਆਂ ਦੇ ਵਿੱਚੋਂ ਹੀ ਇੱਕ ਸਾਡਾ ਜ਼ਰੂਰੀ ਅੰਗ ਆ ਇਹ ਵੀ। ਤੇ ਮੈਂ ਵੀਰ ਨੂੰ ਬੇਨਤੀ ਕਰੂੰਗਾ ਕਿ ਉਹ ਆਪਣਾ ਜਿਹੜਾ ਮੋਬਾਈਲ ਨੰਬਰ ਜ਼ਰੂਰ ਦੱਸ ਦੇਣ, ਤੁਸੀਂ ਫੋਨ ਤੇ।